ਸਤਿ ਸ੍ਰੀ ਅਕਾਲ ਸਾਰਿਆਂ ਨੂੰ ਵੀਰ, ਅਸੀਂ ਰਸ਼ੀਅਨ ਆਰਮੀ 'ਚ ਫਸ ਚੁੱਕੇ ਹਾਂ। ਇਸ ਟਾਈਮ ਅਸੀਂ ਸਟੂਡੈਂਟ ਵੀਜ਼ੇ 'ਤੇ ਆਏ ਸੀਗੇ ਮਾਸਕੋ। ਸਾਨੂੰ ਧੋਖੇ ਨਾਲ ਇਹਨਾਂ ਆਰਮੀ 'ਚ ਭਰਤੀ ਕਰ ਲਿਆ। ਸਾਨੂੰ ਕੰਮ ਦਾ ਕਹਿ ਕੇ ਅੱਗੇ ਲੈ ਕੇ ਆਏ ਵੀ ਤੁਸੀਂ ਪਿੱਛੇ ਰਹਿਣਾ, ਸਾਡੀ ਮਦਦ ਕਰਨੀ ਸਿਰਫ, ਹੋਰ ਤੁਸੀਂ ਕਿਸੇ ਨਹੀਂ ਕਰਨਾ। ਹੁਣ ਸਾਨੂੰ ਉਹਨਾਂ ਨੇ ਗੰਨਾਂ ਫੜਾਤੀਆਂ, ਕੋਈ ਟ੍ਰੇਨਿੰਗ ਦਿੱਤੀ ਨਾ ਕੋਈ ਚੱਜ ਨਾਲ ਖਾਣ ਨੂੰ ਦਿੰਦੇ ਆ। ਸਾਡੇ ਨਾਲ ਧੋਖਾ ਹੋਇਆ, ਸਾਨੂੰ ਗਾਂਹ ਭੇਜ ਰਹੇ ਲੜਨ ਵਾਸਤੇ। ਸਾਡੇ ਨਾਲ 15 ਬੰਦੇ ਸੀਗੇ, ਆਲਰੇਡੀ 5-6 ਬੰਦੇ ਨੂੰ ਭੇਜ ਚੁੱਕੇ ਆ, ਕਈਆਂ ਦੇ ਵਿੱਚੋਂ ਡੈਥ ਵੀ ਹੋ ਚੁੱਕੀ ਹੈ। ਹੁਣ ਸਾਨੂੰ ਕੱਲ੍ਹ ਪਰਸੋਂ ਨਾਲ ਗਾਂਹ ਭੇਜਣਾ ਗਾ।
ਅਸੀਂ ਬੀਜੇਪੀ ਸਰਕਾਰ ਨੂੰ ਇੱਕੋ ਅਪੀਲ ਕਰਦੇ ਹਾਂ ਕਿ ਸਾਨੂੰ ਇੱਥੋਂ ਕਢਾਇਆ ਜਾਏ, ਸਾਡੀ ਜਾਨ ਦੀ ਬਹੁਤ ਜ਼ਿਆਦਾ ਖਤਰਾ ਹੈ। ਸਾਡੇ ਕੋਲ 1-2 ਦਿਨ ਦਾ ਟਾਈਮ ਹੈ ਔਰ ਸਾਡੇ ਨਾਲ ਦੇ 5 ਮੁੰਡੇ ਮਰ ਚੁੱਕੇ ਹੈ। ਅਸੀਂ 15 ਮੁੰਡੇ ਆਏ ਸੀ, ਅਸੀਂ 6-7 ਮੁੰਡੇ ਬਚੇ ਹਾਂ, ਬਾਕੀ ਸਾਰੇ ਅੱਗੇ ਚੱਲ ਗਏ ਦੇ ਨੇ। ਅਸੀਂ ਬੀਜੇਪੀ ਸਰਕਾਰ ਨੂੰ ਇਹੀਓ ਬੋਲਣਾ ਚਾਹੁੰਦੇ ਹਾਂ ਕਿ ਸਾਨੂੰ ਇੱਥੋਂ ਕਢਾਇਆ ਜਾਏ।
ਇੱਥੋਂ ਸਾਨੂੰ।
पीएम मोदी और नायब सैनी से हमें अपील है कि हमें यहाँ से निकलवाए जल्दी से जल्दी।
ਸਮਰਜੀਤ ਮੇਰਾ ਬੇਟਾ ਜੀ।
ਹਾਂਜੀ।
21 ਸਾਲ ਕੁਛ ਮਹੀਨੇ ਉਹਦਾ ਏਜ ਆ।
ਹਾਂਜੀ।
10/1/2004 ਦਾ ਬਰਥ ਉਹਦਾ।
ਹਾਂਜੀ।
ਅਤੇ ਉਹ Russia ਗਿਆ ਜੀ ਪੜ੍ਹਾਈ ਵਾਸਤੇ।
ਅੱਛਾ ਜੀ।
ਸਟੱਡੀ ਵੀਜ਼ੇ 'ਤੇ।
ਅੱਛਾ ਜੀ।
ਕੁਛ ਟਾਈਮ ਉਹਨੇ ਸਵਾ ਕੁ ਮਹੀਨਾ ਪੜ੍ਹਾਈ ਕਰਦਾ ਰਿਹਾ।
ਅੱਛਾ ਜੀ।
ਅਤੇ ਕੁਛ ਸਮਾਂ ਮਿਲਦਾ ਸੀ, ਵਰਕ ਵੀ ਕਰਦਾ ਸੀ।
ਅੱਛਾ ਜੀ।
ਅਤੇ ਸਾਡੇ ਨਾਲ ਬਹੁਤ ਵਧੀਆ ਹੱਸ ਖੇਡ ਕੇ ਵਧੀਆ ਗੱਲਾਂ ਕਰਦਾ ਸੀ।
ਅੱਛਾ ਜੀ।
ਬਿਲਕੁਲ ਖੁਸ਼ ਸੀ ਉਹ।
ਠੀਕ ਹੈ ਜੀ।
ਉਹਨੂੰ ਅਚਾਨਕ ਹੀ ਉਸ ਤੋਂ ਬਾਅਦ ਕੋਈ ਉੱਧਰ ਪਤਾ ਨਹੀਂ ਕੋਈ ਬੰਦਾ ਮਿਲਿਆ ਜਾਂ ਕੋਈ ਏਜੰਟ ਮਿਲਿਆ, ਕਿਸੇ ਤਰ੍ਹਾਂ ਉਹਦੇ ਨਾਲ ਉਹਨਾਂ ਨੇ ਪੈਸਿਆਂ ਦਾ ਲਾਲਚ ਦਿੱਤਾ ਜਾਂ ਨੌਕਰੀ ਦਾ।
ਹਾਂਜੀ। ਜੀ।
ਉਹਨੂੰ ਕਹਿੰਦੇ ਵੀ ਤੈਨੂੰ ਵਰਕ ਦੇਵਾਂਗੇ ਅਸੀਂ।
ਹਾਂਜੀ।
ਔਰ ਬੇਟੇ ਨੇ ਸਾਨੂੰ ਇਹੀ ਦੱਸਿਆ, ਕਹਿੰਦਾ ਵੀ ਮੈਨੂੰ ਡਾਕਟਰ ਦਾ ਅਸਿਸਟੈਂਟ ਲਗਾ ਰਹੇ ਨੇ।
ਅੱਛਾ ਜੀ।
ਕਿਉਂਕਿ ਮੇਰੇ ਬੇਟੇ ਦਾ ਮੈਡੀਕਲ +2 ਮੈਡੀਕਲ ਕੀਤਾ ਹੋਇਆ ਅਤੇ ਐਕਸਰੇ ਟੈਕਨੀਸ਼ੀਅਨ ਦੇ ਡਿਪਲੋਮਾ ਕੀਤਾ ਹੋਇਆ ਸੀ।
ਅੱਛਾ ਜੀ। ਅੱਛਾ ਜੀ।
ਔਰ ਉਹ ਉਸੇ ਤਰ੍ਹਾਂ ਦੀ ਉਹਨੇ ਗਾਹਾਂ ਅੱਗੇ ਡਿਗਰੀ ਕਰਨੀ ਸੀਗੀ ਐਕਸਰੇ ਦੀ। ਅਤੇ ਉਸ ਤੋਂ ਬਾਅਦ ਉਹਦੀ ਸਵਾ ਕੁ ਮਹੀਨੇ ਬਾਅਦ ਹੀ ਅਚਾਨਕ ਕੋਈ ਬੰਦਾ ਟੱਕਰਿਆ ਅਤੇ ਉਹਨੇ ਲਾਲਚ ਦੇ ਕੇ ਕਿਸੇ ਤਰ੍ਹਾਂ ਉਹਨੂੰ ਆਰਮੀ 'ਚ ਧੱਕ ਦਿੱਤਾ ਜੀ।
ਹਾਂਜੀ। ਅੱਛਾ ਜੀ।
ਪਹਿਲਾਂ ਤਾਂ ਸਾਨੂੰ ਇਹ ਸੀ ਵੀ ਚਲੋ ਡਾਕਟਰ ਦਾ ਅਸਿਸਟੈਂਟ ਰੱਖਣਾ, ਵਧੀਆ ਗੱਲਾਂ ਬਾਤਾਂ ਹੋਈਆਂ 10-12 ਦਿਨ।
ਅੱਛਾ ਜੀ।
ਔਰ 10-12 ਦਿਨ ਦੀ ਉਹਨਾਂ ਨੇ ਟ੍ਰੇਨਿੰਗ ਦੇਣ ਤੋਂ ਬਾਅਦ ਅਚਾਨਕ ਹੀ ਉਹਨਾਂ ਨੂੰ ਕਹਿੰਦੇ ਵੀ ਤੁਹਾਡੀਆਂ ਡਿਊਟੀਆਂ ਲਗਾਈਆਂ ਜਾਣੀਆਂ ਨੇ, ਬੇਟੇ ਨੇ ਦੱਸਿਆ।
ਹਾਂਜੀ। ਹਾਂਜੀ।
ਔਰ ਉਹਨਾਂ ਨੂੰ ਤਾਂ ਇਹ ਸੀ ਵੀ ਡਾਕਟਰ ਦਾ ਅਸਿਸਟੈਂਟ ਲਗਾਇਆ ਜਾਣਾ, ਸਾਨੂੰ ਜੋ ਜੋਬ ਕਿਹਾ ਉਹੀ ਮਿਲੇਗੀ।
ਹਾਂਜੀ।
ਔਰ ਇੰਨੀ ਇੰਨੀ ਤੁਹਾਨੂੰ ਸੈਲਰੀ ਦੇਣਗੇ।
ਹਾਂਜੀ।
ਉਸ ਤੋਂ ਬਾਅਦ ਜਦੋਂ ਉਹ 10-12 ਦੀ ਟ੍ਰੇਨਿੰਗ ਤੋਂ ਬਾਅਦ ਅਚਾਨਕ ਹੀ ਸਾਨੂੰ ਦੱਸਿਆ ਗਿਆ ਵੀ ਤੁਹਾਡੀ ਡਿਊਟੀ ਲੱਗ ਜਾਣੀ ਹੈ।
ਹਾਂਜੀ। ਹਾਂਜੀ।
ਔਰ ਸੋਮਵਾਰ ਤੋਂ ਸਾਡੀ ਉਹਦੀ ਗੱਲ ਕੱਟ ਹੋ ਗਈ ਅਤੇ ਮੰਗਲਵਾਰ 6:08 'ਤੇ 22 ਸਕਿੰਟ
ਅੱਛਾ ਜੀ। ਹਾਂਜੀ।
ਵੀਡੀਓ ਚੱਲੀ ਆ।
ਹਾਂਜੀ।
ਉਹ ਵੀ ਕਲੀਅਰ ਨਹੀਂ ਸੀ ਆ ਰਹੀ।
ਹਾਂਜੀ।
ਅਤੇ 7-8 ਸਕਿੰਟ ਸਾਡੀ ਗੱਲ ਉਹਦੇ ਨਾਲ ਹੋਈ ਆ।
ਅੱਛਾ ਜੀ।
ਸਿਰਫ ਹਾਲ ਚਾਲ ਪੁੱਛਿਆ ਉਹਨੇ, ਪਾਪਾ ਜੀ ਸਤਿ ਸ਼੍ਰੀ ਅਕਾਲ। ਔਰ ਮੈਂ ਕਿਹਾ ਬੇਟੇ ਸਤਿ ਸ਼੍ਰੀ ਅਕਾਲ। ਔਰ ਉਹ ਕਹਿੰਦੇ ਵੀ ਤੁਸੀਂ ਠੀਕ ਠਾਕ ਹੋ? ਮੈਂ ਕਿਹਾ ਵੀ ਮੈਂ ਠੀਕ ਹਾਂ, ਤੁਸੀਂ ਦੱਸੋ।
ਅੱਛਾ ਜੀ।
ਔਰ ਉਸ ਤੋਂ ਬਾਅਦ ਉਹਦਾ ਕੋਈ ਜਵਾਬ ਨਹੀਂ ਆਇਆ। ਸਾਨੂੰ ਜਾਣੀ ਕਿ ਇਸ ਤਰ੍ਹਾਂ ਫੀਲ ਹੋਇਆ ਵੀ ਜਿਸ ਤਰ੍ਹਾਂ ਕਿਸੇ ਨੇ ਮੋਬਾਇਲ ਉਹਦਾ ਖੋਹ ਲਿਆ ਹੁੰਦਾ।
ਅੱਛਾ ਜੀ।
ਪਰ ਨੈੱਟ ਪਹਿਲਾਂ ਸਾਨੂੰ ਇਹ ਸੀ ਵੀ ਨੈੱਟਵਰਕਿੰਗ ਉਹਦੀ ਉੜ ਗਈ ਹੈ, ਇਸ ਕਰਕੇ ਵੀ ਸ਼ਾਇਦ ਨਾ ਕਲੀਅਰ ਸਾਫ਼ ਨਾ ਆਇਆ ਹੋਵੇ, ਦੁਬਾਰਾ ਫੋਨ ਕਰ ਲੈਣਗੇ।
ਹਾਂਜੀ।
ਅਤੇ ਅਸੀਂ ਇੱਕ ਦਿਨ ਵੇਟ ਕੀਤੀ ਔਰ ਸਾਨੂੰ ਮੈਸੇਜ ਆਉਣ ਲੱਗੇ ਵੀ ਇੱਦਾਂ ਗੱਲ ਹੋਣ ਲੱਗੀ। ਵੀਰਵਾਰ ਸਾਨੂੰ ਸਵੇਰੇ ਸਵਖਤੇ 7:30 ਵਜੇ ਪਤਾ ਲੱਗਿਆ ਵੀ ਆ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ? ਕਿਹਨੇ ਦੱਸਿਆ ਤੁਹਾਨੂੰ? ਕੀ ਬੇਟੀ ਨੇ ਦੱਸਿਆ ਜਾਂ ਕਿਸੇ ਹੋਰ ਬੰਦੇ ਨੇ ਬਾਹਰੋਂ ਦੱਸਿਆ?
ਨਹੀਂ, ਮੇਰੀ ਸਾਲੀ ਸਾਹਿਬਾ ਦਾ ਬੇਟਾ ਸੀ।
ਹਾਂਜੀ।
ਉਹਨਾਂ ਨੇ ਸਾਨੂੰ ਸਵੇਰੇ 7:30 ਵਜੇ ਮੈਸੇਜ ਦਿੱਤਾ ਜੀ ਫੋਨ ਕਰਕੇ ਸੰਗਰੂਰ ਤੋਂ।
ਅੱਛਾ ਜੀ।
ਉਹ ਕਹਿੰਦੇ ਵੀ ਇੱਦਾਂ ਦਾ ਕਰਕੇ ਤੁਹਾਡੇ ਬੇਟੇ ਨੂੰ ਪ੍ਰੋਬਲਮ 'ਚ ਨੇ, ਤੁਹਾਨੂੰ ਕੁਛ ਪਤਾ ਲੱਗਿਆ?
ਅੱਛਾ ਜੀ।
ਅਸੀਂ ਕਿਹਾ ਵੀ ਸਾਡੀ ਸੋਮਵਾਰ ਤੱਕ ਤਾਂ ਬਹੁਤ ਵਧੀਆ ਗੱਲਬਾਤ ਹੋਈ ਆ, ਵੀ ਨੈੱਟਵਰਕਿੰਗ ਦੇ ਕਰਕੇ ਵੀ ਕਈ ਵਾਰ ਪ੍ਰੋਬਲਮ ਕਰਕੇ ਵੀ ਬੰਦ ਹੋ ਜਾਂਦਾ ਫੋਨ।
ਹਾਂਜੀ। ਹਾਂਜੀ।
ਅਤੇ ਕਹਿੰਦੇ ਨਹੀਂ ਵੀ ਤੁਸੀਂ ਇੱਕ ਵਾਰ ਦੇਖੋ ਫਿਰ ਵੀ ਵੀਡੀਓ ਦੇਖ ਕੇ ਤੁਹਾਨੂੰ ਪਤਾ ਲੱਗ ਜੂ।
ਅੱਛਾ ਜੀ।
ਔਰ ਅਸੀਂ ਵੀਡੀਓ ਦੇਖੀ ਉਹਦੀ ਤਾਂ ਸਾਡੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ।
ਹਾਂਜੀ। ਅੱਛਾ ਜੀ।
ਘਬਰਾ ਗਏ ਅਸੀਂ ਵੀ ਇਹ ਕੀ ਅਚਾਨਕ ਹੋ ਗਿਆ।
ਹਾਂਜੀ।
ਔਰ ਸਾਨੂੰ ਇਹ ਨਾ ਸੁੱਝੇ ਵੀ ਅਸੀਂ ਕਰੀਏ ਕੀ, ਕਿਉਂਕਿ ਸਾਨੂੰ ਤਾਂ ਉਸ ਤੋਂ ਬਾਅਦ ਪਤਾ ਹੀ ਨਹੀਂ ਲੱਗਿਆ ਵੀ ਕੀ ਕਰਨਾ ਕੀ ਨਹੀਂ।
ਹਾਂਜੀ। ਹਾਂਜੀ।
ਬੱਚੇ ਦਾ ਨਹੀਂ ਕੋਈ ਪਤਾ, ਨਾ ਉਹਦਾ ਕੋਈ ਫੋਨ ਆਇਆ।
ਹਾਂਜੀ।
ਅਤੇ ਵੀਰਵਾਰ ਤੋਂ ਬਾਅਦ ਅਸੀਂ ਭੱਜ ਨੱਠ ਸ਼ੁਰੂ ਕਰ ਦਿੱਤੀ ਹੈ।
ਹਾਂਜੀ।
ਅਤੇ ਅਸੀਂ ਰਾਈਆਂ ਪਿੰਡ ਸਰਪੰਚ ਸਾਹਿਬ ਕੋਲ ਗਏ ਔਰ ਉਹਨਾਂ ਨੇ ਕਿਹਾ ਵੀ ਜੇ ਅਗਰ ਚਾਹੋ ਤਾਂ CM ਸਾਹਿਬ ਨਾਲ ਵੀ ਤੁਹਾਡੀ ਗੱਲਬਾਤ ਕਰਵਾ ਸਕਦਾ, ਵੀ ਇਹੋ ਜਿਹਾ ਦੀ ਕੋਈ ਦਿੱਕਤ ਨਹੀਂ ਹੈ, ਪਰ ਪੰਜਾਬ ਗੌਰਮੈਂਟ ਦਾ ਇਹ 'ਚ ਕੋਈ ਹੱਥ ਨਹੀਂ ਹੈ, ਵੀ ਉਹਨਾਂ ਦੇ ਵੱਸ ਦਾ ਕੰਮ ਨਹੀਂ ਹੈ, ਵੀ ਤੁਸੀਂ BJP ਨੂੰ ਹੀ ਮਿਲੋ, BJP ਹੀ ਤੁਹਾਡਾ ਉਹ ਸੈਂਟਰ ਗੌਰਮੈਂਟ ਦੇ ਅੰਡਰ ਹੀ ਇਹ ਕੇਸ ਆ ਤੁਹਾਡਾ, ਉਹੀ ਤੁਹਾਨੂੰ ਕੁਛ ਵੀ ਹੈਲਪ ਉਹੀ ਦੇ ਸਕਦੇ ਆ, ਤੁਹਾਡੇ ਬੱਚਿਆਂ ਨੂੰ ਬਚਾ ਉਹੀ ਸਕਦੇ ਆ।
ਹਾਂਜੀ। ਹਾਂਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਔਰ ਅਸੀਂ BJP ਦੇ ਨੇਤਾ ਸੰਦੀਪ ਸਿੰਘ ਜੀ ਕੋਲ ਚਲੇ ਗਏ ਔਰ ਉਹਨਾਂ ਨੇ ਸਾਨੂੰ ਧਰਵਾਸਾ ਦਿੱਤਾ, ਕਹਿੰਦੇ ਬਿੱਟੂ ਸਾਹਿਬ ਨਾਲ ਆਪਾਂ ਗੱਲ ਕਰ ਲੈਂਦੇ ਹਾਂ ਹੁਣੀ, ਵੀ ਤੁਸੀਂ ਆਪਣਾ ਮੈਟਰ ਦੱਸੋ।
ਅੱਛਾ ਜੀ। ਅੱਛਾ ਜੀ।
ਮੈਟਰ ਦੱਸਿਆ ਉਹਨਾਂ ਨੂੰ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਆਪਣੇ ਵੀਡੀਓ ਅਤੇ ਡਾਕੂਮੈਂਟ ਸੈਂਡ ਕਰ ਦਿਓ, ਉਸ ਤੋਂ ਬਾਅਦ ਕੋਈ ਘਬਰਾਉਣ ਦੀ ਲੋੜ ਨਹੀਂ ਹੈ, ਟੈਨਸ਼ਨ ਨਾ ਲਓ ਤੁਸੀਂ।
ਠੀਕ ਹੈ ਜੀ।
ਮੈਂ ਕਿਹਾ ਵੀ ਟੈਨਸ਼ਨ ਤਾਂ ਮਾਂ ਪਿਓ ਬਾਪ ਨੂੰ ਤਾਂ ਹੁੰਦੀ ਹੁੰਦੀ ਹੈ। ਜਦੋਂ ਉਹਨਾਂ ਨੇ ਯੂਕਰੇਨ ਦੀ ਲੜਾਈ ਦੇ ਵਿੱਚ ਭੇਜ ਦਿੱਤਾ ਤਾਂ ਉੱਥੇ ਕੁਛ ਵੀ ਹੋ ਸਕਦਾ, ਕਿਸੇ ਵੀ ਟਾਈਮ ਗੋਲੀਬਾਰੀ ਹੋ ਰਹੀ ਹੈ, ਕਿਸੇ ਵੀ ਟਾਈਮ ਕੁਛ ਵੀ ਹੋ ਸਕਦਾ ਨੁਕਸਾਨ।
ਹਾਂਜੀ। ਹਾਂਜੀ।
ਔਰ ਸਾਨੂੰ ਹਰ ਸਮੇਂ ਬੱਚੇ ਦੀ ਇਹੀ ਫਿਕਰ ਲੱਗੀ ਰਹਿੰਦੀ ਹੈ ਵੀ ਕੁਛ ਨੁਕਸਾਨ ਨਾ ਹੋ ਜਾਵੇ, ਔਰ ਸਾਡਾ ਬੱਚਾ ਹੱਸਦਾ ਖੇਡਦਾ ਜਿੱਦਾਂ ਇੱਥੋਂ ਗਿਆ ਵਾ, ਉਸੇ ਤਰ੍ਹਾਂ ਸਾਨੂੰ ਵਾਪਸ ਮਿਲਣਾ ਚਾਹੀਦਾ।
ਹਾਂਜੀ। ਹਾਂਜੀ। ਅੱਛਾ ਜੀ।